ਬਈ ਆ ਕਿੰਨੇ ਦਾ ਹੈਗਾ?
ਇਹ ਲਾ ਲਾਂਗੇ ਬਾਈ ਸੂਟ।
600 ਦਾ?
ਉਹ ਨਹੀਂ, ਪੂਰਾ ਫਾਇਦਾ, ਉਹ ਨਹੀਂ, ਆਪਾਂ ਪੂਰਾ ਫਾਇਦਾ ਕਰਾਂਗੇ। ਲੋਕ ਵੇਚਦੇ ਨੇਗੇ 500 ਦਾ, ਕੋਈ 600 ਦਾ, ਕੋਈ 700 ਦਾ। ਕਰ ਲਓ ਸੂਟ ਚੈੱਕ। ਲਓ ਜੀ, ਤੁਸੀਂ ਪਹੁੰਚੇ ਹੋਡਲਾ ਕਲਾਂ, ਦਸ਼ਮੇਸ਼ ਕਲਾਥ ਹਾਊਸ ਆ। ਇੱਥੇ ਹੁੰਦੇ ਨੇ ਲੋਕਾਂ ਦੇ ਫਾਇਦੇ। ਲਿਆਓ ਜੀ, ਲਵੇ ਕਰਕੇ ਦਿਖਾਓ ਕੈਮਰਾ।
ਕਿੰਨੇ ਦਾ ਲਾ ਦੇਗਾ ਬਈ?
ਕਰੋ ਚੈੱਕ। ਪੂਰਾ ਫਾਇਦਾ ਕਰ ਦਾਂਗੇ ਯਾਰ, ਲੋਕ ਵੇਚਦੇ ਨੇ 600 ਦਾ। ਉਹ ਨਹੀਂ, 500 ਨਹੀਂ, ਆਪਾਂ ਨੇ ਕਰਨਾ ਪੂਰਾ ਫਾਇਦਾ, ਪੂਰੇ ਲਾਉਣੇ ਨੇ ਮੇਲੇ। ਲਓ ਜੀ, ਕਰੋ ਚੈੱਕ। ਦੇਖੋ ਸੂਟ ਪਹੁੰਚ ਗਿਆ ਆਪਣੇ ਲਵੇ, 10,000 ਸੂਟ ਪਹੁੰਚ ਗਿਆ।
ਉਹ ਦੱਸ ਤਾਂ ਭਰਾਵਾ ਰੇਟ।
ਉਹ ਦੱਸ ਦਾਂਗੇ ਤੈਨੂੰ, ਬੇਹੋਸ਼ ਹੋ ਜਾਏਗਾ ਤੂੰ ਬੇਹੋਸ਼ ਬਈ। ਕਰ ਚੈੱਕ, ਸੂਟ ਦੇਖ ਪਹਿਲਾਂ, ਫੇਰ ਹੀ ਲਾਵਾਂਗੇ, ਐਂਡ ਤੇ ਦੱਸਾਂਗੇ ਰੇਟ। ਦੇਖ, ਆਉਂਦਾ ਪਸੰਦ ਆਉਂਦਾ, ਲਾ ਦਾਂਗੇ। ਲੋਕ ਵੇਚਦੇ ਨੇ 600 ਦਾ, 700 ਦਾ। ਲਾ ਕਰ ਦਈਏ ਫਾਇਦਾ?
ਕਰ ਦੇ।
ਕਿੰਨੇ ਦਾ ਲਾ ਦਈਏ?
500 ਦਾ।
ਉਹ ਨਹੀਂ, ਤੂੰ ਹੋਰ, ਉਹ ਨਹੀਂ, ਹੋਰ ਥੱਲੇ।
300 ਦਾ ਲਾ ਦੇ।
ਉਹ ਹੋਰ ਥੱਲੇ।
ਨਾ ਵੇਚਦਾ, ਤੂੰ ਦੱਸ ਫਿਰ ਕਿੰਨੇ ਦਾ।
ਚੱਕ ਬਈ, 1000 ਰੁਪਏ ਦੇ ਪੰਜ ਸੂਟ ਕਰਤਾ ਵੱਡਾ ਆਫਰ। 200 ਰੁਪਏ ਦਾ ਇੱਕ ਸੂਟ, ਸਿਰਫ 1000 ਦੇ ਪੰਜ। ਲਓ ਚੱਕੋ, 1000 ਰੁਪਏ ਦੇ ਪੰਜ ਸੂਟ। ਪਹੁੰਚੋ ਦਸ਼ਮੇਸ਼ ਕਲਾਥ ਹਾਊਸ ਹੋਡਲਾ ਕਲਾਂ। ਚੈਨਲ ਨੂੰ ਸਬਸਕ੍ਰਾਈਬ ਕਰਕੇ ਆਇਓ।
ਪੰਜ ਸੂਟ।
ਤੇ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਆਇਓ। ਸਿਰਫ 200 ਰੁਪਏ ਦਾ ਸੂਟ ਲਾਵਾਂਗੇ, ਪੂਰਾ ਮੇਲਾ। ਦੇਖੋ ਜੀ, ਚੈੱਕ ਕਰੋ। ਲਓ ਜੀ, ਕਿਆ ਬਾਤ ਹੈ, ਸੂਟ ਸਾਰੇ ਮਹਿੰਗੇ ਨੇ, ਸਿਰਫ 200 ਰੁਪਏ, 200 ਰੁਪਏ, 200 ਰੁਪਏ। ਲਓ ਜੀ, ਚੱਕ ਲਓ। ਆਪਣਾ ਚੈਨਲ ਕਰਿਆ ਹੋਣਾ ਚਾਹੀਦਾ ਸਬਸਕ੍ਰਾਈਬ। ਓਕੇ ਜੀ, ਧੰਨਵਾਦ ਜੀ।